ਦੁਕਾਨ ਦੇ ਬਾਹਰ ਖੜੀ ਕਾਰ 'ਚ ਇੱਕ ਬਾਈਕ ਸਵਾਰ ਵੱਲੋਂ ਟੱਕਰ ਮਾਰਨ ਤੇ ਉਸ ਨੂੰ ਸਮਝਾਉਣਾ ਦੁਕਾਨਦਾਰ ਨੂੰ ਮਹਿੰਗਾ ਪੈ ਗਿਆ, ਜਿਸ ਦੇ ਚਲਦੇ ਉਕਤ ਬਾਈਕ ਸਵਾਰ ਵੱਲੋਂ ਆਪਣੇ ਸਾਥੀ ਬੁਲਾ ਕੇ ਦੁਕਾਨ ਤੇ ਇੱਟਾਂ ਚਲਾ ਉਸ ਦੇ ਸ਼ੀਸ਼ੇ ਭੰਨ ਦਿੱਤੇ ਅਤੇ ਦੁਕਾਨਦਾਰ ਨਾਲ ਵੀ ਕੁੱਟਮਾਰ ਕਰ ਦੁਕਾਨ ਦਾ ਸਮਾਨ ਵੀ ਖਰਾਬ ਕਰ ਦਿੱਤਾ। ਇਸ ਸਾਰੀ ਘਟਨਾ ਦੀਆਂ ਤਸਵੀਰਾਂ ਦੁਕਾਨਦਾਰ ਅੰਦਰ ਲੱਗੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈਆਂ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਗੱਲ ਕੁਛ ਨਹੀਂ ਜੀ, ਅਸੀਂ ਰੂਟੀਨ ਵਾਈਜ਼ ਇੱਧਰ ਕੱਪੜੇ ਵਿਖਾ ਰਹੇ ਸੀਗੇ, ਇੱਧਰ ਗਾਹਕ ਅੰਦਰ ਖੜੇ ਹੋਏ ਸੀਗੇ ਜੀ। ਸਾਡੀ ਬਾਹਰ ਆ ਕੇ ਗੱਡੀ 'ਚ ਕਿਸੇ ਨੇ ਮੋਟਰਸਾਈਕਲ ਮਾਰਿਆ ਜੀ। ਆਪਣੀ ਗੱਡੀ ਆ ਬਾਹਰ ਖੜੀ ਹੋਈ ਵਰਨਾ ਜੀ, ਇਹ 'ਚ ਮੋਟਰਸਾਈਕਲ ਮਾਰਿਆ। ਅਸੀਂ ਭੱਜ ਕੇ ਬਾਹਰ ਗਏ, ਸਾਨੂੰ ਖੜਕਾ ਸੁਣਿਆ ਅੰਦਰ, ਅੰਦਰ ਖੜਿਆ ਨਹੀਂ। ਭੱਜ ਕੇ ਬਾਹਰ ਗਏ, ਕੋਈ ਮੁੰਡਾ ਸੀਗਾ, ਉਹਨੇ ਮੋਟਰਸਾਈਕਲ ਲਿਆ ਕੇ ਮਾਰਿਆ ਜੀ। ਅਸੀਂ ਜਾ ਕੇ ਉਹਨੂੰ ਪਹਿਲਾਂ ਮੋਟਰਸਾਈਕਲ ਚੱਕਿਆ, ਉਹਦੇ ਮੈਂ ਪੁੱਛਿਆ ਵੀ ਤੂੰ ਮੋਟਰਸਾਈਕਲ ਮਾਰਿਆ ਇਹ 'ਚ ਲਿਆ ਕੇ? ਤੇਜ਼ ਬਾਹਲਾ ਸੀਗਾ, ਉੱਧਰੋਂ ਆਇਆ ਸਿੱਧਾ, ਗੱਡੀ ਆਪਣੀ ਇੱਧਰ ਪਾਰਕਿੰਗ 'ਚ ਖੜੀ ਹੋਈ ਹੈ ਜੀ, ਇੱਥੇ ਲਿਆ ਕੇ ਮਾਰਿਆ ਸਾਡੀ ਦੁਕਾਨ ਅੱਗੇ। ਮੈਂ ਆ ਕੇ ਚੱਕਿਆ ਤੇ ਕਹਿੰਦਾ ਮੇਰੇ ਤੋਂ ਮੈਨੂੰ ਪਤਾ ਨਹੀਂ ਲੱਗਿਆ, ਮੈਂ ਮੈਂ ਤੇਜ਼ ਸੀਗਾ, ਮੇਰੇ ਤੋਂ ਮੁੜਿਆ ਨਹੀਂ, ਮੈਂ ਸਿੱਧਾ ਹੀ ਲੰਘਾਤਾ। ਅਸੀਂ ਆਖਿਆ ਵੀ ਚੱਲ ਤੇਰਾ ਮਾਂ ਪਿਓ ਦਾ ਉਮਰ ਸੀਗੀ ਵੀਹ ਇੱਕੀ ਸਾਲ ਮੁੰਡੇ ਦੀ। ਅਸੀਂ ਉਹਨੂੰ ਕੁਝ ਵੀ ਨਹੀਂ ਕਿਹਾ ਜੀ। ਅਸੀਂ ਉਹਨੂੰ ਕਿਹਾ ਵੀ ਆਪਦੇ ਮਾਂ ਪਿਓ ਨੂੰ ਲੈ ਆ, ਤੇ ਉਹਦਾ ਉਹ ਆਂਦਾ ਮੇਰਾ ਮੋਟਰਸਾਈਕਲ ਠੱਲ, ਮੈਂ ਤੇ ਮੰਮੀ ਡੈਡੀ ਨੂੰ ਲੈ ਆਉਣਾ, ਜਿਹੜੇ ਤੁਹਾਡੇ ਖਰਚਾ ਬਣੂਗਾ ਤੁਹਾਨੂੰ ਅਸੀਂ ਦੇ ਦਿੰਦੇ ਹਾਂ। ਅਸੀਂ ਆਖਿਆ ਠੀਕ ਹੈ ਜੀ।
ਫਿਰ ਸੇਵਾ ਕੇਂਦਰ ਚ ਲੈਣ ਗਏ ਆ ਆਪਣੇ,
ਉਹ ਉਹ ਬੰਦੇ ਨੂੰ ਉਹ ਆਪਦੇ ਮੰਮੀ ਡੈਡੀ ਨੂੰ ਲੈਣ ਗਿਆ, ਉਹਦੇ ਮੰਮੀ ਡੈਡੀ ਨੂੰ ਲੈ ਕੇ ਆਇਆ, ਘੱਟੋ ਘੱਟ ਚਾਲੀ ਪੰਤਾਲੀ ਮੁੰਡੇ ਲੈ ਕੇ ਆ ਗਿਆ ਜੀ ਇੱਥੇ। ਉਹ ਸਾਦੇ ਸਿੱਧਾ ਆ ਕੇ ਉਹਨਾਂ ਨੇ ਇੱਟਾਂ ਚੱਕ ਲਈਆਂ ਜੀ, ਉਹ ਬਾਹਰ ਇੱਟਾਂ ਦਾ ਚੱਠਾ ਪਿਆ, ਸਿੱਧਾ ਇੱਟਾਂ ਮਾਰਨ ਲੱਗ ਗਏ ਜੀ।
ਇੱਟਾਂ ਮਾਰੀਆਂ
ਸਿੱਧਾ ਅੰਦਰ ਆ ਕੇ ਵੀ ਇਹਦੇ ਤੁਹਾਨੂੰ ਵੀਡੀਓ ਤੁਸੀਂ ਦੇਖੀ ਹੈ ਜੀ ਕੈਮਰੇ 'ਚ, ਅੰਦਰ ਆ ਕੇ ਉਹਨਾਂ ਨੇ ਇੱਟਾਂ ਮਾਰੀਆਂ ਸਾਡੇ ਸਿੱਧੀਆਂ ਅੰਦਰ ਆ ਕੇ। ਜਿਹੜਾ ਸਾਡੇ ਗਾਹਕ ਸੀਗਾ ਕੱਪੜੇ ਲੈਣਾ, ਉਹਨੂੰ ਕੁੱਟਿਆ ਜੀ, ਉਹਦੇ ਉਹ ਹਸਪੀਟਲ ਜਾ ਇੱਥੇ ਸੱਟ ਵੱਜੀ ਹੈ ਜੀ।
ਨਾਲੇ ਪੱਗ ਲਾਈ,
ਨਾਲੇ ਉਹਦੀ ਪੱਗ ਲਾਹਤੀ, ਸਾਰਾ ਕੁਝ। ਉਹਦੀ ਚੈਨੀ ਸੀਗੀ, ਚੈਨੀ ਚੁੰਨੀ, ਉਹ ਕਹਿੰਦਾ ਮੇਰੀ ਚੈਨੀ ਵੀ ਮੇਰੇ ਗਲ 'ਚ ਨਹੀਂ ਹੈਗੀ ਹੁਣ ਜੀ ਫਿਲਹਾਲ, ਉਹਦੇ 'ਚ ਗਲ 'ਚ ਚੈਨੀ ਨਹੀਂ ਹੈਗੀ ਨਾ।
ਚੈਨੀ ਸੀ ਸੋਨੇ ਦੀ,
ਇੱਥੇ ਅਸੀਂ ਸਾਰੇ ਵੇਖ ਲਈ, ਇੱਥੇ ਕਿਤੇ ਚੈਨੀ ਨਹੀਂ ਹੈਗੀ। ਤੇ ਬਾ ਉਹਨਾਂ ਨੇ ਇੱਟਾਂ ਰੋੜੇ ਮਾਰੇ। ਨਾਲ ਦੀ ਦੁਕਾਨ ਹੈ ਜੀ, ਆਪਣਾ ਆਹ ਮੁੰਡਾ ਜੀ, ਇਹਦੇ ਇਹਦੇ ਜਿਹੜਾ ਸ਼ੀਸ਼ਾ ਲੱਗਾ ਫਰੰਟ, ਉਹਦੇ ਵਿੱਚ ਇੱਟਾਂ ਮਾਰ ਕੇ ਸਾਰਾ ਸ਼ੀਸ਼ਾ ਤੋੜ ਦਿੱਤਾ ਗਿਆ ਜੀ। ਸਾਡਾ ਬਹੁਤ ਜ਼ਿਆਦਾ ਨੁਕਸਾਨ ਆ, ਸਾਡੇ ਸਾਰੇ ਕੱਪੜੇ ਖਰਾਬ ਹੈ ਜੀ, ਸਾਰੇ ਕੱਪੜੇ ਤੇ ਖੂਨ ਲੱਗਿਆ ਜੀ ਸਾਰਿਆਂ ਤੇ, A to Z ਸਾਰੇ ਕੱਪੜੇ ਖਰਾਬ ਆ ਜੀ।
ਸਾਰੇ ਕੱਪੜੇ ਖਰਾਬ ਕਰਤੇ। ਵਿਆਹ ਵਾਲਾ ਮੁੰਡਾ ਸੀ, ਕੱਲ ਨੂੰ ਉਹਦਾ ਵਿਆਹ ਸੀ।
ਸਾਨੂੰ ਸਾਨੂੰ ਇਹ ਨਹੀਂ ਪਤਾ, ਸਾਰਾ ਕਾਊਂਟਰ ਭਰਿਆ ਸੀ, ਅੱਧੇ ਕੱਪੜੇ ਸਾਡੇ ਹੈ, ਅੱਧੇ ਨਹੀਂ ਹੈ ਜੀ ਸਾਡੇ ਸਾਡੇ ਕੋਲ। ਆਪਣਾ ਇੱਕ ਮੁੰਡਾ ਜੀ ਜਿਹੜਾ ਗਾਹਕ ਹੈ ਜੀ, ਜਿਹੜਾ ਮੁੰਡਾ ਉਹਦਾ ਵਿਆਹ ਸੀ ਵਿਚਾਰਾ, ਉਹ ਆਪਦੇ ਕੱਪੜੇ ਲੈਣ ਆਇਆ ਸੀ ਵਿਆਹ ਤੇ,
ਸਾਡੇ ਸੱਟਾਂ ਲੱਗੀਆਂ, ਸਾਡੇ ਸੱਟਾਂ ਲੱਗੀਆਂ ਦੋ ਜਣਿਆਂ ਦੀ ਹੱਥ ਤੇ ਸੱਟ ਹੀ।
ਇੱਟਾਂ ਮਾਰ ਕੇ ਗਏ।
ਤੇ ਉਹ ਬੰਦਿਆਂ ਨੇ ਇੱਟਾਂ ਮਾਰ ਮਾਰਾ ਵੇਖੋ ਜੀ ਕੀ ਹਾਲ ਕਰ ਸਾਡਾ, ਸਾਰੀ ਤੋੜ ਭੰਨ ਕਰਤੀ। ਨਵੀਂ ਦੁਕਾਨ ਆਈ, ਸਾਡਾ ਇੰਨਾ ਪੈਸਾ ਲੱਗਾ ਜੀ ਦੁਕਾਨ ਤੇ, ਸਾਰੀ ਸਾਡੀ ਤੋੜ ਭੰਨ ਕਰ ਗਏ ਜੀ। ਪੁਲਿਸ ਨੂੰ ਰਿਪੋਰਟ ਲਿਖਾਤੀ ਹੈ ਜੀ, ਆਏ ਸੀ ਮੁਲਾਜ਼ਮ, ਮੌਕਾ ਵੇਖ ਕੇ ਜੀ, ਉਹਨਾਂ ਨੂੰ ਲਿਖਾਤਾ ਜੀ।
ਹਾਂਜੀ, ਉਹ ਆਏ ਸੀਗੇ ਜੀ, ਲਿਖਾ ਤੇ
ਉਹ ਕਹਿੰਦੇ ਐਸਐਚਓ ਸਾਹਿਬ ਆ ਰਹੇ ਆ ਜੀ, ਉਹ ਫਿਲਹਾਲ ਹੁਣ ਆ ਜਾਣਗੇ, ਉਹਨਾਂ ਨੂੰ ਵੀ ਮੁੱਕਾ ਵਿਖਾ ਰਹੇ ਹਾਂ। ਬਾਕੀ ਪੁਲਿਸ ਵਾਲੇ ਸਾਰਾ ਲਿਖ ਕੇ ਲੈ ਗਏ।
ਮੇਰਾ ਨਾਮ ਅੰਗਰੇਜ਼ ਸਿੰਘ ਹੈ ਜੀ।
ਕੀ ਹੋਈ ਹੈ ਜੀ ਗੱਲ?
ਮੇਰੇ ਨਾਲ ਹੀ ਆਪਣੀ ਟੈਟੂ ਸਟੂਡੀਓ ਦੀ ਦੁਕਾਨ ਆ ਜੀ, ਤੇ ਇੱਧਰ ਮਤਲਬ ਇੱਧਰ ਵੀ ਆਪਣਾ ਸਾਂਝਾ ਹੀ ਕੰਮ ਹੈ ਸਰ। ਤੇ ਉਹ ਬਾਹਰੋਂ ਮੁੰਡੇ ਆਏ ਆ ਜੀ, ਉੱਥੇ ਉਹਨਾਂ ਦਾ ਹੋਇਆ ਸਾਹਮਣੇ, ਪਹਿਲਾਂ ਉਹਨੇ ਐਕਟਿਵਾ 'ਚ ਮਾਰੀ ਆ ਤੇ ਉਸ ਤੋਂ ਬਾਅਦ ਉਹਨੇ ਸਾਡੀ ਗੱਡੀ 'ਚ ਮਾਰੀ ਆ। ਮੈਂ ਉੱਥੇ ਫਰੰਟ ਤੇ ਬੈਠਾ ਸੀਗਾ, ਮੈਂ ਭੱਜ ਕੇ ਗਿਆ, ਮੈਂ ਕਿਹਾ ਯਾਰ ਵੀ ਸਾਡੀ ਨਵੀਂ ਗੱਡੀ ਤੂੰ ਮਾਰਿਆ। ਇੰਨੀ ਗੱਲ ਹੋਈ ਆ ਜੀ, ਉਹਨੇ ਚਲੋ ਮੋਟਰਸਾਈਕਲ ਆਪਦਾ ਠੱਲਤਾ ਇੱਥੇ। ਉਹ ਕਹਿੰਦਾ ਮੇਰੀ ਮੰਮੀ ਇੱਥੇ ਸੇਵਾ ਕੇਂਦਰ 'ਚ ਆ। ਚਲੋ ਮੈਂ ਉਹਦੇ ਨਾਲ ਗਿਆ, ਆਂਟੀ ਨੂੰ ਲੈ ਆਇਆ, ਆਪਾਂ ਕੋਈ ਗਲਤ ਨਹੀਂ ਬੋਲੇ ਆਂਟੀ ਨੂੰ। ਤੇ ਉਹ ਆਏ ਆ ਜੀ ਮੁੜ ਕੇ, ਉਹ ਘਰੇ ਗਿਆ, ਉਹ ਕੋਈ ਤੀਹ ਪੈਂਤੀ ਜਾਣੇ ਲੈ ਆਇਆ। ਅਸੀਂ ਤਿੰਨ ਜਾਣੇ ਖੜੇ ਸੀ, ਕੋਈ ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ। ਆਉਣ ਸਾਰ ਬਾਹਰ ਚ ਜੱਠਾ ਲੱਗਾ ਜੀ, ਉੱਥੋਂ ਉਹਨਾਂ ਨੇ ਇੱਟਾਂ ਚਲਾਉਣ ਲੱਗ ਪਏ। ਉਸ ਇੱਧਰ ਅੰਦਰ ਆਏ ਜੀ, ਮੁੰਡਾ ਸੀ ਵਿਆਹ ਵਾਲਾ, ਉਹਦੇ ਸੱਟਾਂ ਮਾਰ ਗਿਆ ਜੀ। ਨਾਲ ਉਧਰ ਦੁਕਾਨ ਆ, ਉਧਰ ਸ਼ੀਸ਼ਾ ਭੰਨ ਗਿਆ ਜੀ। ਆਪਣਾ ਐਡਰੈਸ ਹੈ ਬਾਜੀਗਰ ਬਸਤੀ ਦੇ ਸਾਹਮਣੇ, ਨਾਲ ਹੂਜਾ ਡੇਰੀ ਦੇ ਆ ਜੀ ਟੈਟੂ ਸਟੂਡੀਓ ਜੀ। ਸਾਡੀ ਕੋਈ ਗਲਤੀ ਨਹੀਂ, ਬਿਨਾਂ ਗੱਲ ਤੋਂ ਰੋੜੇ ਮਾਰ ਕੇ ਗਏ ਆ ਜੀ, ਸਾਰਾ ਸ਼ੀਸ਼ਾ ਭੰਨ ਗਏ ਜੀ। ਉਧਰ ਵੀ ਰੋੜੇ ਮਾਰੇ ਆ, ਆ ਗੱਡੀ ਦਾ ਨੁਕਸਾਨ ਕੀਤਾ ਗਿਆ ਜੀ। ਸਾਡੀ ਕੋਈ ਗਲਤੀ ਵੀ ਨਹੀਂ, ਬਿਨਾਂ ਗੱਲ ਤੋਂ ਫੇਰ ਵੀ। ਅੰਦਰ ਆ ਕੇ ਤੁਸੀਂ ਵੇਖ ਲਓ ਜੀ।
ਇਹ ਦੋ ਦੁਕਾਨਾਂ ਸੀਗੀਆਂ?
ਹਾਂਜੀ, ਇਹ ਸਾਡੀਆਂ ਆਪਦੀਆਂ ਦੁਕਾਨ, ਦੋਵੇਂ ਭਰਾ ਹੀ ਆ ਜੀ, ਦੋਵੇਂ ਦੁਕਾਨਾਂ ਸਾਡੀਆਂ ਆਪਦੀਆਂ। ਆਹ ਨਾਲ ਹਾਂਜੀ ਉਹ ਕਾਰ ਖੜੀ, ਉਧਰ ਰੋੜੇ ਮਾਰ ਕੇ ਗਏ ਆ। ਆਹ ਵਰਨਾ ਗੱਡੀ ਨਵੀਂ ਲਿਆਂਦੀ ਸੀ। ਇਧਰਲੀ ਸਾਈਡ ਤੇ ਵੇਖੋ ਜੀ ਤੁਸੀਂ, ਆਹ ਸਾਈਡ ਤੇ ਵੇਖੋ, ਇੱਥੇ ਵੱਜਿਆ ਜੀ। ਉਹ ਆਹ ਇੱਟਾਂ ਦੇ ਉੱਤੋਂ ਦੀ ਮੁੰਡਾ ਆਇਆ ਜੀ, ਅਸੀਂ ਉਹਨੂੰ ਰੋਕਿਆ ਵੀ ਚਲੋ ਹੌਲੀ ਚਲਾਈ, ਇੰਨੇ ਚ ਬਸ ਘਰੇ ਗਿਆ ਉਹ ਤੇ ਤੀਹ ਪੈਂਤੀ ਮੁੰਡੇ ਲੈ ਆਇਆ ਜੀ।
ਸਰਕਲ 'ਚ ਕੱਲ ਸ਼ਰਾਰਤੀ ਅਨਸਰਾਂ ਵੱਲੋਂ ਇੱਕ ਦੁਕਾਨਦਾਰ ਦੇ ਨਾਲ ਕੁੱਟਮਾਰ ਕੀਤੀ ਹੈ, ਉਸਦੇ ਸ਼ੀਸ਼ੇ ਨੂੰ ਤੋੜਿਆ ਗਿਆ ਔਰ ਉਸਦੇ ਸਮਾਨ ਦੀ ਵੀ ਜਿਹੜੀ ਕਾਫੀ ਖਰਾਬ ਕੀਤਾ ਗਿਆ। ਕੀ ਮਾਮਲਾ ਸੀ ਸਾਰਾ, ਕਿਸ ਤਰ੍ਹਾਂ ਹੀ ਕਰ?
ਇਹ ਜੀ ਕੋਈ ਸ਼ਰਾਰਤੀ ਲੜਕੇ ਸੀ ਜਿਨ੍ਹਾਂ ਨੇ ਆ ਕੇ ਕੁੱਟਮਾਰ ਕੀਤੀ, ਉਸ ਸਮਾਨ ਦੀ ਭੰਨਤੋੜ ਕਰਨ ਕਰਕੇ ਜਿਹੜਾ ਹੈਗਾ ਪ- ਪੁਲਿਸ ਦੇ ਨੋਟਿਸ 'ਚ ਆ ਗਈ ਜੀ। ਪੁਲਿਸ ਜਿਹੜੀ ਆ ਅ, ਇਹਦੇ ਤੇ ਕਾਰਵਾਈ ਕਰ ਰਹੀ ਹੈ, ਐਕਸ਼ਨ ਕਰਕੇ ਜਿਹੜਾ ਜਲਦੀ ਦੀ ਪੋਜ਼ਿਟਿਵ ਰਿਪੋਰਟ ਜਿਹੜੀ ਤੁਹਾਡੇ ਸਾਹਮਣੇ ਹੋਊਗੀ ਜੀ।
ਸਰ, ਸੀਸੀਟੀਵੀ ਵੀ ਸਾਹਮਣੇ ਸੀ ਜਿਸ ਵਿੱਚ ਸ਼ਰੇਆਮ ਦਿਖ ਰਿਹਾ ਕਿ ਦੁਕਾਨ ਦੇ ਅੰਦਰ ਆ ਕੇ ਉਹਨਾਂ ਦੀ ਦੁਕਾਨਦਾਰ ਦੀ ਕੁੱਟਮਾਰ ਕੀਤੀ, ਉਹਦੇ ਸ਼ੀਸ਼ੇ ਜਿਹੜੇ ਤੱਕ ਤੋੜੇ ਗਏ।
ਜੀ ਜੀ ਉਹ ਸਾਰਾ ਮਟੀਰੀਅਲ ਜਿਹੜਾ ਹੈਗਾ ਪੁਲਿਸ ਨੇ ਲੈ ਲਿਆ ਹੈਗਾ ਜੀ। ਬਿਲਕੁਲ ਤੁਹਾਨੂੰ ਅਸੀਂ ਪੋਜ਼ਿਟਿਵ ਰਿਜ਼ਲਟ ਦਿਆਂਗੇ, ਜਲਦੀ ਬੰਦੇ ਫੜ ਕੇ ਦੱਸਾਂਗੇ।